ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਸਿੰਮੂ। ਸੋ
ਕਿੱਥੇ ਚੱਲੀ ਆ? ਕਿੱਥੇ ਚੱਲੀ?
ਚੱਲੀ ਆ। ਕਈਆਂ ਦੇ ਇੱਥੇ ਹਵੇਲੀ ਕਹਿ ਦਿੰਦੇ, ਕਈਆਂ ਦੇ ਖੂਹ ਕਹਿ ਦਿੰਦੇ, ਕਈਆਂ ਦੇ ਖੇਤਾਂ 'ਚ ਕਹਿ ਦਿੰਦੇ, ਸਾਰਾ ਕੁਝ ਲਾ ਲਓ।
ਬਣਿਆ ਪਿਆ ਸੀ।
ਅੱਛਾ ਅੱਛਾ, ਉਹ ਕਾਲਾ ਨਮਕ ਪਾ ਤਾ ਉੱਪਰ?
ਸਕੈਨਰ ਹੈਗਾ ਭਾਜੀ? ਹੁਣ ਮੈਂ ਕਰ ਦਿੰਦਾ।
ਅੱਛਾ, ਉਹਨੂੰ ਕਰ ਦਿਓ। ਸੋ ਆਪਾਂ ਚੱਲੇ ਖੂਹ ਤੇ। ਮੈਂ ਲੈਣ ਜਾਣੀ ਆ ਹਾਲੋ, ਕਿਉਂਕਿ ਮੇਰਾ ਖਾਣ ਦਾ ਜੀ ਕਰ ਰਿਹਾ, ਉਹ ਮੈਂ ਬਣਾਉਣੀ ਆ ਅੱਜ ਘਰੇ। ਤੇ ਅੱਧਾ ਵਲੌਗ ਸਾਡਾ ਘਰ ਦਾ, ਮਤਲਬ ਫੈਮਿਲੀ ਵਾਲਾ ਹੀ ਹੋਊਗਾ।
ਉਹੀ ਵਾਲਾ ਜਿਹੜਾ ਕਿ ਪਾਇਆ ਨਹੀਂ ਸੀ ਉਹਨਾਂ ਨੇ।
ਕਿਹੜਾ?
ਜਿਹੜਾ ਕਿ ਪਾਰਟੀ ਨਹੀਂ ਦਿੱਤੀ ਆਪਾਂ ਨੂੰ।
ਕੀ ਚੀਜ਼?
ਆਪਾਂ ਬਣਾਇਆ ਨਹੀਂ ਸੀ ਵਲੌਗ ਉਦੋਂ, ਨਵਿੰਦਰ ਨਾਲ ਪਾਰਟੀ ਨਹੀਂ ਸੀ ਦਿੱਤੀ ਕੱਲ।
ਹਾਂ, ਉਹ ਪਾਰਟੀ ਨਹੀਂ ਦਿੱਤੀ, ਉਹੀ ਵਾਲਾ ਵਲੌਗ ਆਪਾਂ ਕੰਟੀਨਿਊ ਕਰ ਰਹੇ ਹਾਂ। ਉਹ ਆਪਾਂ ਪ੍ਰਾਹੁਣੇ ਨੂੰ ਫੜ ਲੈਣਾ, ਕੋਈ ਨਹੀਂ, ਉਹਦਾ ਜਨਮ ਦਿਨ ਆ ਰਿਹਾ, ਉਹਨੇ ਆਪਣੇ ਜਨਮ ਦਿਨ ਤੇ ਦੇਣੀ ਹੈ, ਐਨੀਵਰਸਰੀ ਦੀ ਵੀ ਤੇ ਬਰਥਡੇ ਦੀ ਵੀ।
ਪਾਰਟੀ
ਕੀ ਕਿਹਾ? ਸਕੂਟਰੀ ਬੜੀ ਬੇਇੱਜ਼ਤੀ ਕਰਾਉਂਦੀ ਆ।
ਬਹੁਤ ਬੇਇੱਜ਼ਤੀ ਕਰਾਉਂਦੀ ਆ।
ਕੋਈ ਨਹੀਂ, ਸਾਲ ਕੁ ਕਰਾਉਣੀ ਪੈਣੀ ਹੈ ਤੈਨੂੰ, ਹੁਣੇ ਨਹੀਂ ਨਵੀਂ ਮਿਲਣ ਲੱਗੀ।
ਉਹ ਨਵੀਂ ਤਾਂ ਲੈਣੀ ਨਹੀਂ ਨਾ।
ਸੋ ਇਹ ਵਾਲਾ ਮਾਹੌਲ ਵੀ ਕਿਸੇ ਕਿਸੇ ਨੂੰ ਦੇਖਣ ਨੂੰ ਮਿਲਦਾ ਆ।
ਕਹਿਣੇ ਦੀ ਬਾਤ।
ਪਿੰਡੋਂ ਸਾਰੇ ਚਲੇ ਗਏ ਹੋਏ ਆ, ਬਟ ਮੇਰਾ ਪਿੰਡ 'ਚ ਇੰਨਾ ਦਿਲ ਲੱਗਦਾ ਨਾ ਕਿ ਮੈਂ ਦੱਸ ਨਹੀਂ ਸਕਦੀ। ਸੋ ਆਪਾਂ ਚੱਲੇ ਆ ਖੂਹ ਤੇ, ਨਾਲੇ ਸੇਕਾਂਗੇ ਉੱਥੇ ਧੁੱਪ ਤੇ ਨਾਲੇ ਮੰਮੀ ਹੁਣਾਂ ਨਾਲ ਮਾਰਾਂਗੇ ਗੱਲਾਂ ਛੱਲਾਂ। ਤੇ ਹਾਲੋ ਤੋੜੀਏ ਜਾ ਕੇ। ਮੰਮੂ, ਆ ਕਿਸੇ ਤੇ ਗੋਭੀ ਲੱਗੀ, ਤੋੜ ਲਈਏ?
ਉਹ ਵੀ ਆਇਆ ਬੀਜੀ ਆ, ਲੱਗੀ ਨਹੀਂ।
ਹਾਂ, ਬੀਜੀ ਆ ਤੇ ਤੋੜ ਲਈਏ ਦੋ ਕੁ ਫੁੱਲ।
ਅਗਲਾ ਮਿਹਨਤ ਕਰਦਾ, ਮੁੱਲ ਲਓ।
ਮੁੱਲ ਲਓ ਲੈ, ਤੁਸੀਂ ਤਾਂ ਕਹਿੰਦੇ ਜਾਣਦਾ ਸਾਨੂੰ।
ਏਦਾਂ ਥੋੜੀ।
ਇੱਕ ਫੁੱਲ ਏਦਾਂ ਨੀ ਦੇ ਸਕਦਾ?
ਇਹ ਥੋੜੀ ਕਿ ਰੇਕ ਵਾਲੀ ਵਾਲੇ ਲੈ ਜਾ।
ਸੋ ਧੁੱਪ ਸੇਕਦੇ ਆ ਯਾਰ ਜਾ ਕੇ, ਘਰੇ ਕੀ ਬਹਿ ਕੇ ਕਰਨਾ, ਘਰੇ ਫਰਮਾਨ ਲੱਗਾ ਕੰਮ ਕਰ ਰਿਹਾ ਆਪਣਾ ਵਿਚਾਰਾ। ਤੇ ਆਪਾਂ ਚੱਲਦੇ ਆਂ ਖੂਹ ਤੇ, ਤੁਹਾਨੂੰ ਖੂਹ ਦਾ ਰਸਤਾ ਵੀ ਦਿਖਾ ਦੇਵਾਂ। ਤੇ ਸਾਡੇ ਮੰਮੀ ਡੈਡੀ ਵੀ ਦੇਖ ਲਿਓ ਉੱਥੇ ਬੈਠੇ ਆਰਾਮ ਫਰਮਾ ਰਹੇ ਹੋਣੇ ਆ, ਅਸੀਂ ਫੜ ਲੈਣਾ ਜਾ ਕੇ।
ਮੋਟੀ ਰੇੜੀ ਤੋਂ ਇੱਥੇ ਛੱਡਾਂਗੇ ਆਪਣੀ। ਹੈ ਮੋਟੀ,
ਹਾਂਜੀ,
ਰੇੜੀ ਤੋਂ ਇੱਥੇ ਛੱਡਾਂਗੇ ਆਪਣੀ।
ਰੇੜੀ ਕੋਈ ਨਹੀਂ, ਉਹ ਫ੍ਰੀ ਆ ਜੀ, ਜਿਹਨੇ ਜੂਸ ਪੀਣਾ ਪੀ ਸਕਦਾ ਉੱਥੋਂ।
ਅੱਛਾ,
ਆਹੋ,
ਆਹ ਵੀ ਠੀਕ ਹੈ।
ਹੌਲੀ ਚਲਾਓ ਥੋੜੀ ਐਕਟਿਵਾ।
ਐਨੀ ਵਾਲੀ ਤੇ ਹੋਈ ਰੋਟੀ ਤੂੰ ਮੈਂ ਕੀ ਕਰਨਾ।
ਆਓ ਯਾਰ, ਚਲੋ ਮਿਲਦੇ ਆ। ਹਾਏ, ਮੈਨੂੰ ਫੋਨ ਫੜਾਂ ਕਿ ਕੀ ਕਰਾਂ ਮੈਂ? ਚਲੋ ਮਿਲਦੇ ਆ ਤੁਹਾਨੂੰ ਜਾ ਕੇ ਆਪਾਂ ਹੁਣ ਖੂਹ ਤੇ। ਬਾਏ ਬਾਏ। ਉੱਥੇ ਮੈਂ ਅਮਰੂਦ ਵੀ ਖਾਣੇ ਆ, ਮੈਂ ਤੁਹਾਨੂੰ ਸਾਰਾ ਕੁਝ ਦਿਖਾਉਂਗੀ। ਸੋ ਬਣੇ ਰਹੋ ਬਲੌਗ ਦੇ ਨਾਲ, ਬਲੌਗ ਜਲਦੀ ਜਲਦੀ ਆਉਂਦੇ ਰਹਿਣਗੇ ਤੁਹਾਡੇ ਕੋਲ। ਸੋ ਆਪਣਾ ਦੇਖਦੇ ਰਿਹਾ ਕਰੋ, ਆਪਣੇ ਬਿਜ਼ੀ ਸ਼ਡਿਊਲ 'ਚੋਂ ਥੋੜਾ ਜਿਹਾ ਟਾਈਮ ਕੱਢ ਕੇ ਸਾਨੂੰ ਦੇਖ ਲਿਆ ਕਰੋ। ਐਂਡ ਮਿਲਦੇ ਆ ਤੁਹਾਨੂੰ ਜਲਦੀ। ਡੇਲੀ ਤਾਂ ਨਹੀਂ ਵਲੌਗ ਪੈ ਰਹੇ, ਬਟ ਇੱਕ ਦਿਨ ਦੋ ਦਿਨ ਛੱਡ ਕੇ ਜ਼ਰੂਰ ਪਿਆ ਕਰਨਗੇ, ਤੁਹਾਡੇ ਨਾਲ ਪ੍ਰੋਮਿਸ ਹੈ ਸਾਰਿਆਂ ਨਾਲ। ਸੋ ਬਣੇ ਰਹੋ, ਇਦਾਂ ਹੀ ਪਿਆਰ ਕਰਦੇ। ਡੈਡੀ, ਤੇਰਾ ਕੰਮ ਤਾਂ ਸੌਖਾ ਹੀ ਆ, ਕਿੱਦਾਂ ਕਿ ਆਰਾਮ ਨਾਲ ਪਿਆ ਆ, ਮੰਮੀ ਕੰਮ ਤੇ ਲਾਈ ਆ, ਓਦਾਂ ਕਹਿੰਦਾ ਮੈਂ ਥੱਕ ਜਾਂਦਾ ਆ। ਇੱਥੇ ਧੁੱਪ ਆ ਹਨਾ। ਸੋ ਇੱਥੋਂ ਤੋੜਾਂਗੇ ਆਪਾਂ ਹਾਲੋ। ਅਮਰੂਦ ਮੈਨੂੰ ਲਿਆ ਕੇ ਦਿਓ ਉੱਥੋਂ ਪੰਮੂ।
ਕਿਆ ਕੀ ਆ, ਹਲੇ ਬਹਿ ਤਾਂ ਲੈ 2 ਮਿੰਟ, ਆ ਕੇ ਖੜੀ ਆ ਤੂੰ, ਤੈਨੂੰ ਅਮਰੂਦ ਲਿਆ ਕੇ
ਯਾਰ ਫਿਰ ਕਿਉਂ, ਇੱਥੇ ਲਿਆਓ ਸਾਫ਼ ਜਿਹੀ ਜਗ੍ਹਾ ਤੇ ਮੰਜਾ। ਡੈਡੀ ਇੱਥੇ ਲਿਆਓ, ਮੈਂ ਨਹੀਂ ਉੱਥੇ ਬਹਿਣਾ, ਮੈਨੂੰ ਡਰ ਲੱਗਦਾ ਆ।
ਸਾਫ ਹੀ ਜਾਓ, ਸਾਫ ਹੀ
ਆ ਲਿਆਓ ਮੇਰਾ ਸੋਫਾ ਇੱਥੇ।
ਮੰਜਾ ਬੜਾ ਸਾਊ ਦਾ ਨਾ।
ਪਲੀਜ਼ ਪਲੀਜ਼, ਮੇਰਾ ਸੋਫਾ ਇੱਥੇ ਲਿਆਂਦਾ ਜਾਵੇ।
ਮੰਜਾ ਇਹਨੂੰ ਕਿਹਾ ਸੀ ਬਣਾਉਣ ਨੂੰ, ਉਹਨੇ ਬਣਾਇਆ ਨਹੀਂ ਹਾਲੇ ਤੱਕ।
ਹੈਲੋ ਪੰਮੂ। ਆ ਕੀ ਲਾਇਆ ਇਹਨੇ?
ਨਹੀਂ, ਕੀ ਹੈ, ਕੀ ਹੈ? ਮੰਜਾ ਟੁੱਟਾ ਤੋੜ ਡਿੱਗ ਨਾ ਵੀ, ਤੈਨੂੰ ਮੈਂ ਦੱਸਤਾ।
ਇਹ ਤਾਂ ਸਾਰੀ ਲੋ।
ਮਜ਼ਾ ਆਣਾ ਇੱਥੇ ਆਉਣਾ, ਧੁੱਪ ਸੇਕੋ। ਮਟੀ ਆ ਕੀ ਬੀਜੇ?
ਧਨੀਆ ਕਿੱਥੇ ਕਹਿੰਦੀ ਸੀ ਮੰਮੀ? ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ ਓਕੇ। ਉਹ ਮੰਮੀ ਦਾ ਸੂਟ ਕਿੱਥੇ ਲਟਕਦਾ ਹੈ ਡੰਡੇ ਤੇ?
ਕਹਿੰਦੇ ਉਹ ਇਦਾਂ ਲਾਇਆ ਕਿ ਜਾਨਵਰ ਨਾ ਬੜੇ।
ਡੈਡੀ, ਏਡਾ ਕੀ ਇੰਨਾ ਕੀ ਜਮਾਇਆ ਕੀ ਚ ਡਾਲਾ ਆ ਸਾਰਾ?
ਆ ਸਾਰਾ ਚੜਾਲਾ ਹੀ ਆ ਉੱਧਰ ਚੜਾਲਾ ਹੀ।
ਤੇ ਆ ਜਿਹੜਾ ਖਾਲੀ ਰੱਖਿਆ ਇੱਥੇ?
ਡੇਲੀ ਆਇਆ ਕਰ ਤੁਹਾਨੂੰ ਤੇ ਤਾਂ ਪਤਾ ਲੱਗਣਾ ਕਿੱਥੇ ਕੀ ਲੱਗਾ ਹੈ।
ਧਨੀਆ ਹਜੇ ਪਿਆ ਵੱਟਣਾ ਤੇ ਇੱਥੇ ਚਲੋ ਸਹੀ ਹੈ।
ਉਹ ਇੱਥੇ ਰਹਿਣ ਦਾ ਤਾਜ਼ਾ ਠੀਕ ਹੈ, ਉੱਥੇ ਘਰੇ ਵੀ ਤੁਸੀਂ ਖਰਾਬ ਹੀ ਕਰਨਾ। ਮਟੋ ਰੇੜੀ ਤੇਰੀ ਏਦਾਂ ਹੀ ਖੜੀ, ਚੱਲ ਜਾ ਕੇ ਚਲਾ।
ਕੋਈ ਨੀ। ਲਾਈ ਚੱਲੋ। ਹਾਂ, ਓ ਮਾਈ ਗॉड।
ਫੜ। ਬਸ ਕਰ, ਬਹੁਤ ਆ।
ਨਹੀਂ, ਤਿੰਨ ਕੁ ਲੈਣੇ ਹੁੰਦੇ, ਇੱਕ ਹੋਰ ਆ ਜਿਹੜਾ ਆ।
ਟਾਂਕੀ ਲਿਆ ਫਿਰ ਉਧਰੋਂ।
ਹੈ? ਨਹੀਂ ਨਹੀਂ, ਕੋਈ ਨਹੀਂ।
ਤੂੰ ਤਾਂ ਅਮਰੂਦ ਹੀ ਤੇਰਾ ਦੇਣਾ। ਫੜ।
ਲੈ ਮਾੜਾ ਮੈਨੂੰ ਅਮਰੂਦ ਤੋੜ ਕੇ ਦੇ, ਧਿਆਨ ਨਾਲ ਰੱਖਿਓ, ਥੱਲੇ ਨਹੀਂ ਡਿੱਗਣਾ ਚਾਹੀਦਾ।
ਬਸ ਕਰ, ਲਾਲਚ ਨਾ ਕਰ, ਪੱਕ ਲੈਣ ਦੇ ਹੋਰ।
ਨਾਲੇ ਮੈਨੂੰ ਅਮਰੂਦ ਤੋੜ ਕੇ ਦੇ ਤੇ ਨਾਲ ਤੁਸੀਂ ਝੂਟੇ ਲੈ ਲਏ ਹੈ।
ਇਹ
ਇਦਾਂ ਦੇ ਝੂਟੇ ਮਿਲਦੇ ਕਿਤੇ ਹੁਣ ਇਸ ਜ਼ਮਾਨੇ 'ਚ, ਇਸ ਟਾਈਮ 'ਚ? ਤੁਹਾਨੂੰ ਨਿਆਣਿਆਂ ਵਾਲੇ ਦਵਾ ਤੇ।
ਤੋਤਿਆਂ ਨੇ ਬਹੁਤ ਖਾਧੀ ਹੋਈ ਯਾਰ।
ਸਹੀ ਗੱਲ ਆ ਹਨਾ। ਪਰ ਮੈਨੂੰ ਕੱਚੇ ਕੱਚੇ ਹੀ ਸਵਾਦ ਲੱਗਦੇ ਆ। ਸੋ ਸਾਰੇ ਜਣੇ ਦੱਸੋ ਕਿਹਨੂੰ ਕੱਚੇ ਕੱਚੇ ਅਮਰੂਦ ਅੱਛੇ ਲੱਗਦੇ? ਮੈਨੂੰ ਪੱਕੇ ਹੋਏ ਨਹੀਂ ਅੱਛੇ ਲੱਗਦੇ।
ਅੱਛਾ।
ਪੰਮੂ, ਇੱਕ ਕੰਮ ਲਟਕਦਾ ਪਿਆ।
ਬਸ ਕਰ, ਬਸ ਕਰ, ਲਾਲਚ ਨਾ ਕਰ, ਮੇਰੀ ਗੱਲ ਛੱਡ ਦੇ, ਫੋਨ ਫੜਾ ਦੇ ਮੈਨੂੰ।
ਪੰਮੂ, ਆ ਵੇਖੋ, ਆ ਵੇਖੋ।
ਇੰਨੀ ਲਾਲਚ ਨਾ ਨਾ ਮੋਟੀ ਤੂੰ। ਨਹੀਂ ਕੋਈ ਤੋੜ ਕੇ ਲੈ ਜਾਂਦਾ।
ਮੈਂ ਨਹੀਂ, ਮੈਂ ਲੈਣੇ ਆ।
ਭਰਾਵਾ, ਛੋਟੇ ਛੋਟੇ ਤਾਂ ਰਹਿਣ ਦੇ ਲੱਗਿਓ।
ਛੋਟੇ ਨਹੀਂ ਆ। ਆ ਚੱਲ, ਏਦਾਂ ਦਾ ਹੋ ਗਿਆ ਆ।
ਚਲ ਆ ਜਾ।
ਬਸ।
ਆ ਜਾ, ਆ ਜਾ, ਬਹੁਤ ਆ।
ਟਾਹਣੀ ਨੇ ਮੇਰਾ ਭਾਰ ਨਹੀਂ ਸਹਿਣਾ, ਨਹੀਂ ਮੈਂ ਚੜ ਜਾਣਾ।
ਆ ਜਾ।
ਇਹ ਪੰਮੂ, ਪੂਰੇ ਖੇਤਾਂ 'ਚ ਤੁਹਾਡੀ ਆਵਾਜ਼ ਜਾਂਦੀ ਤੇ ਕਿੰਨੀ ਜ਼ੋਰ ਕੀ ਕਿਹਾ ਆ ਜਾ।
ਇਹਦੀ ਹੁੰਦੀ ਆ ਫਿਰ।
ਹੁਣ ਦੱਸੋ, ਸਾਗ ਖਾ ਲੈਣ ਕਿ ਹੈਲੋ ਖਾਣੀ ਆ?
ਕੁਛ ਨਹੀਂ ਖਾਣਾ ਭਰਾਵਾ, ਤੂੰ ਆਪਣੇ ਅਮਰੂਦ ਖਾ ਬਸ।
ਇਹ ਜਿਨ੍ਹਾਂ ਦੇ ਘਰੇ ਲੱਗੀ ਹੁੰਦੀ, ਜਿਨ੍ਹਾਂ ਕੋਲ ਇੰਨੀ ਨਹੀਂ ਹੁੰਦੀ, ਉਹਨਾਂ ਦਾ ਖਾਣ ਦਾ ਜੀ ਨਹੀਂ ਕਰਦਾ। ਮੇਰੀ ਮੰਮੀ ਨੂੰ ਪੁੱਛੋ ਜਾ ਕੇ ਉੱਥੇ ਚੰਡੀਗੜ੍ਹ, ਉਹਨੇ ਕਹਿਣਾ ਹਾਏ ਨੀ ਮੇਰੀ ਧੀਏ, ਲਈ ਸਾਗ ਵੀ ਲੈ ਆਈ, ਲਈ ਇਹ ਵੀ ਲੈ ਆਈ।
ਕੋਈ ਨਹੀਂ, ਤੂੰ ਲੈ ਜਾ, ਮੰਮੀ ਲਈ ਲੈ ਜਾ, ਜਾ। ਜਾ ਲੈ ਜਾ। ਲੈ ਜਾ ਫਿਰ, ਲੈ ਜਾ।
ਤੇ ਜਾਊਂਗੀ ਚੰਡੀਗੜ੍ਹ ਇਸ ਵਾਰੀ, ਲੈ ਕੇ ਜਾਊਂਗੀ।
ਚੱਲ ਬਾਹਰ ਨਿਕਲ, ਪੱਠੇ ਨਾ ਭੰਨ, ਚੱਲ।
ਡੈਡੀ, ਮੂਲੀਆਂ ਨਹੀਂ ਪਾਈਆਂ?
ਲੱਗੀਆਂ ਦੀਦੀਆਂ ਤੈਨੂੰ ਵਿੱਚ ਵੱਟਾਂ 'ਚ।
ਮੂਲੀਆਂ ਪਾਈਆਂ ਆ ਡੈਡੀ ਕਹਿੰਦਾ।
ਆਹ ਵੱਟਾਂ 'ਚ ਹੈਗੀਆਂ ਆ ਵਿੱਚ ਵਿੱਚ।
ਸ਼ਲਗਮ, ਸ਼ਲਗਮ ਵੀ ਨਹੀਂ।
ਉਹ ਕਹਿੰਦਾ ਜੰਮੀਆਂ ਨਹੀਂ ਗੀਆਂ, ਉੱਧਰ ਲੱਗੀਆਂ ਐ। ਜਾਂ ਸਾਈਕਲ ਦੇ ਮੂਹਰੇ ਰੱਖ ਦੇ, ਜਾਣ ਲੱਗੀ ਲੈ ਜੀਂ।
ਡੈਡੀ ਦੇ ਝੋਲੇ 'ਚ। ਡੈਡੀ ਨੇ ਪਤਾ ਨਹੀਂ ਕੀ ਕੀ ਪਾਇਆ ਝੋਲੇ 'ਚ। ਇੱਥੇ ਰੱਖ ਦਿੰਨੀ ਆ। ਨਹੀਂ ਨਹੀਂ, ਮੈਂ ਕੋਲੇ ਰੱਖ
ਉਹ ਕੋਈ ਨਹੀਂ ਖੋਹੰਦਾ ਤੇਤੋਂ। ਸ਼ਦੈਣ ਮੋਟੀ। ਮੋਟੀ ਸੋਨਾ ਆ, ਅਮਰੂਦ ਹੀ ਆ। ਕਿੰਨੇ ਤੋੜੇ ਉਦਾਂ? ਹੈ ਮੋਟੀ? ਤੋੜ ਲਾ ਹਾਲੋਂ ਵੀ ਜਲਦੀ ਚੱਲੀਏ, ਰੋਟੀ ਖਾਣੀ ਜਾ ਕੇ।
ਹਾਂ, ਹਜੇ ਰੁਕ ਕੇ। ਪਹਿਲਾਂ ਮੈਂ ਅਮਰੂਦ ਖਾਣੇ ਤਸੱਲੀ ਨਾਲ।
ਹਵਾ ਦੇਖ ਕਿੰਨੀ ਚੱਲਦੀ ਯਾਰ ਇੱਥੇ।
ਮੈਂ ਯਾਰ ਧੁੱਪੇ ਕਿਤੇ ਆ ਜਾਓ।
ਘਰ ਨਹੀਂ ਆਣਾ?
ਆ ਜਾਓ ਯਾਰ, ਚੱਲ ਜਾਂਦੀ ਰੁਕ। ਹਜੇ ਮੈਂ ਤੋੜ ਲਾਂਗੀ, ਰੁਕ।
ਤੁਰ ਪਾ ਜਲਦੀ।
ਆ ਫੜੋ ਹਾਂ, ਮੈਂ ਤਾਂ ਹੀ ਤੋੜਾਂਗੀ।
ਯਾਰ ਬੜਾ ਤੰਗ ਕਰਦੀ ਹੈ ਮੋਟੀ ਤੂੰ।
ਆ ਜਾਓ ਚੁੱਪਚਾਪ।
ਤੋੜਨੀ ਆਉਂਦੀ ਤੈਨੂੰ? ਉਹ ਹਾਲੋਂ ਦਾ ਪਤਾ ਹੈ ਹਾਲ ਹੁੰਦੀ ਕੀ ਆ?
ਆ ਜਾ ਚੱਲੀਏ। ਯਾਰ ਤੈਨੂੰ ਮੈਂ ਇੰਨੀ ਪਾਗਲ ਸਮਝਿਆ।
ਚੱਲ। ਹੋਰ ਤੂੰ ਕਿਤੇ ਚਤਰੇ ਆ?
ਹੱਥ ਨਾਲ ਹੀ ਤੋੜ ਲੈਣੀ ਮੈਂ।
ਹੱਥ ਨਾਲ ਹੀ ਤੋੜ ਲਾ ਭਰਾਵਾ, ਜਾ।
ਮੈਂ ਇੱਕ ਵਾਰੀ ਤੁਹਾਨੂੰ ਦਿਖਾਉਂਗੀ ਬਸ।
ਇਧਰੋਂ ਹੀ ਤੋੜ ਲਾ, ਕਿੱਧਰ ਨੱਠੀ ਜਾਨੀ ਆ? ਇਹ ਪਾਗਲੇ।
ਪੰਮੂ, ਆਹੀ ਹੁੰਦੀ ਆ।
ਤੈਨੂੰ ਪਤਾ ਹੋਣਾ ਚਾਹੀਦਾ, ਮੈਨੂੰ ਕੀ ਪਤਾ ਆ।
ਇੱਕ ਵਾਰੀ ਦੱਸ ਦੋ, ਮੇਰੀ ਮਿਹਨਤ ਖਰਾਬ ਨਾ ਜਾਵੇ।
ਤੋੜ ਪਹਿਲਾਂ 10 ਬੂਟੇ। ਇਹ ਨਹੀਂ ਹੁੰਦੀ ਪਾਗਲੇ।
ਇਹੀ ਹੁੰਦੀ ਆ।
ਉਹ ਇਹ ਨਹੀਂ ਹੁੰਦੀ।
ਇਹੀ ਖਵਾਣੀ ਮੈਂ ਅੱਜ।
ਚਟਾਲਾ ਖਲਾਈ ਜਾਨੀ ਆ।
ਮੰਮੀ, ਇਹੀ ਹੁੰਦੀ ਆ ਨਾ? ਕੁੱਤੀ ਮਾਰਦਾ। ਪਾਗਲ ਸਮਝਿਆ ਮੈਨੂੰ, ਜਿੱਦਾਂ ਕੋਈ ਪਤਾ ਹੀ ਨਹੀਂ।
ਅੱਛਾ, ਪੁੱਛਿਆ ਕੱਲ ਹੀ ਤੈਨੂੰ ਪਤਾ ਸੀ।
ਉਹ ਤਾਂ ਉੱਦਾਂ ਕਨਫਰਮ ਕਰਨ ਦੀ।
ਅੱਛਾ, ਬੜੀ ਚਤਰ ਬਣਦੀ ਆ। ਰੇਹੜੀ ਲਾ ਲਾ ਮੋਟੀ ਇਹਦੀ ਵੀ ਇੱਕ।
ਹਨਾ?
ਬੜੇ ਪੈਸੇ ਕਮਾਏਂਗੀ।
ਇੱਥੇ ਖੜਾ ਰਹਿ, ਮੈਂ ਗੁੱਛੀਆਂ ਬਣਾ ਲਾਂ।
ਬੜੇ ਪੈਸੇ ਕਮਾਏਂਗੀ।
ਨਹੀਂ ਤੇ ਕਹਿੰਦੇ ਖਾਣੀ ਨਹੀਂ, ਮੈਂ ਹੀ ਖਾਣੀ ਆ।
ਲੈ ਆ ਮੰਮੀ ਲਈ ਆਪਣੇ ਉੱਥੇ ਚੰਡੀਗੜ੍ਹ।
ਜਦੋਂ ਜਾਣਾ ਉਦੋਂ।
ਗਵਾਂਢੀਆਂ ਨੂੰ ਵੰਡਦੀ, ਉਦਾਂ ਵੀ ਤਾਂ ਵੰਡਦੀ ਆ ਲਿਜਾ ਕੇ। ਉਹ
ਜਿੱਦਣ ਲੈ ਜਾਣਾ ਉਦੋਂ ਮੈਂ ਲੈ ਕੇ ਜਾਣਾ। ਗਵਾਂਢੀਓ, ਸੁਣ ਲਓ। ਜਿਹੜਾ ਜਿਹੜਾ ਵਲੌਗ ਦੇਖਦਾ ਗਵਾਂਢੀਆਂ ਚੋਂ, ਸੁਣ ਲਓ, ਤੁਹਾਡੇ ਲਈ ਮੈਂ ਆਲੂ ਲੈ ਕੇ ਆਉਣਾ, ਸਾਗ ਲੈ ਕੇ ਆਉਣਾ।
ਹਾਂ, ਹੋਰ ਕੁਛ?
ਲੈ ਕੇ ਆਉਣਾ।
ਹੋਰ ਕੁਛ?
ਹੋਰ ਤੁਸੀਂ ਕੁਛ ਬੀਜਿਆ ਹੀ ਨਹੀਂ।
ਚੱਲ ਸ਼ੁਕਰ ਆ ਭਰਾਵਾ।
ਅਮਰੂਦ ਲੈ ਕੇ ਆਉਣਾ।
ਬਾਕੀ ਅਸੀਸਾਂ ਲੈ ਲਈਂ ਸਾਡੇ ਵੱਲੋਂ। ਉਹ ਤੁਰ ਪਾ ਲਾਲਚਣੇ ਜਈਏ, ਚੱਲੀਏ। ਕਿੰਨੀ ਹੋ ਗਈ? ਇੱਕ ਤਾਂ ਬੰਦੇ ਨੇ ਖਾਣੀ ਆ, ਤੂੰ ਪਤਾ ਨਹੀਂ ਕਿੰਨਾ ਕੁ ਤੋੜੀ ਜਾਣੀ ਆ।
ਬਾਬੂ, ਹੁਣ ਸਬਜ਼ੀ ਬਣਾ ਲਾਂਗੇ ਤੇ ਜਿਹੜੀ ਬਚੂਗੀ ਸਵੇਰੇ
ਭਰਾਵਾ, ਇੱਕ ਡੰਗੀ ਖਾ ਹੁੰਦੀ ਆ, ਜਾ।
ਰੋਟੀਆਂ ਬਣਾ ਕੇ ਦਊਂਗੀ।
ਆ ਜਾ, ਆ ਜਾ। ਅੱਜ ਤੂੰ ਸਵੇਰ ਦੀਆਂ ਮੈਨੂੰ ਪਰੌਂਠੀਆਂ ਖਵਾਤੀਆਂ, ਕੱਲ੍ਹ ਖਵਾ ਦੇਂਗੀ।
ਮੈਂ ਬਣਾਈ, ਤੁਹਾਨੂੰ ਕੋਈ ਮਿਲਣ ਆ ਗਿਆ, ਤੁਸੀਂ ਬਾਹਰ ਚੱਲ ਗਏ, ਉਹ 'ਚ ਮੇਰੀ ਕੋਈ ਗਲਤੀ ਨਹੀਂ।
ਤੇ ਚੱਲ ਮੈਨੂੰ ਭੁੱਖ ਲੱਗੀ, ਹੁਣ ਬਣਾ ਕੇ ਦੇ ਜਾ ਕੇ ਕੁਛ।
ਆਜੋ, ਚੌਲ ਬਣਾ ਦਿੰਦੀ ਹਾਂ, ਸਬਜ਼ੀ ਬਣੀ ਪਈ ਹੈ।
ਬਸ ਕਰ ਯਾਰ ਮੋਟੀ, ਤੂੰ ਇੰਨੀ ਲਾਲਚ ਕਰਦੀ ਐ ਤਾਂ ਚੀਜ਼ ਦਾ।
ਬਹੁਤ ਹੈ ਇੰਨੀ ਕੁ।
ਅਮਰੂਦ ਦੇ ਚੱਕ ਆਪਣੇ, ਕਿੱਥੇ ਚੱਲੀਏ? ਰੋਟੀ ਸਵੇਰੇ ਲੈ ਜੂਗੀ ਯਾਰ ਕੀ।
ਸਬਜ਼ੀ ਬਣਾਉਣੀ ਆ।
ਮੱਕੀ ਦੀਆਂ ਬਣਾ ਲਈਂ ਚੱਲ ਸਵੇਰੇ।
ਨਹੀਂ, ਮੈਂ ਸਬਜ਼ੀ ਬਣਾਉਣੀ ਆ।
ਚੱਲੀਏ? ਚਲੋ ਜੀ, ਸਾਰਿਆਂ ਨੂੰ ਮਿਲਦੇ ਆਂ ਘਰ ਜਾ ਕੇ। ਤੇ ਹੁਣ ਆਪਾਂ ਚੱਲੀਏ। ਚੱਲੀਏ? ਨਹੀਂ, ਤੁਰ ਪਾ। ਮੇਰੀ ਗੱਲ ਸੁਣ, ਰੋਟੀ ਬਣਾ ਤੇ ਖਵਾ। ਕਿੰਨੀ ਹਵਾ ਚੱਲਣ ਡਈ ਬਾਹਰ।
ये लेके आई हूँ मैं बनाने के लिए।
हाँ, किया कोई काम?
ठीक है।
पता है इसका क्या होता है? ये पट्ठे होते हैं जो पशुओं को डालते हैं।
<laughs>
सलमान, ये बता, उधर ये सच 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 बताना।
हाँ।
जब से तू आया कितनी बार साग खाया?
एक तो आंटी का खाया था पहली बार।
हाँ।
फिर तुम लेकर आए चंडीगढ़ से।
हाँ।
एक अब कल ही खाया।
कल ही खाया। यानी कि साग, अब ये पट्ठे खाएगा तू 10 दिन।
<laughs> नहीं, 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 ਇੱਕ ਡੰਗੀ ਬਣੀ ਹੈ, ਥੋੜੀ ਜਿਹੀ ਲੈ ਕੇ ਆਈ ਹਾਂ।
ये सौखा समझते हैं?
थोड़ा करा दियो ये टेस्ट। थोड़ा ये दिखा दियो कैसा।
ਉਹ ਨਹੀਂ ਨਖਰੇ ਕਰਦਾ।
ये रोज खवाएंगे, रोज।
ਸਾਰੇ ਖਾ ਲੈਂਦੇ।
इनको एक बार बोल दे जी, ये रोज खिलाएंगे तुझे। अब पट्ठे खाने के लिए तैयार हो जा डेली। ਲਿਆ ਭਰਾ ਪੱਠੇ ਪੁੱਠੇ ਜੋ ਵੀ ਹੈਗੇ ਬਣਾ ਕੇ ਲਿਆ, ਮੈਨੂੰ ਭੁੱਖ ਲੱਗੀ ਜਲਦੀ। ਚਲੋ ਬਾਏ ਬਾਏ ਸਾਰਿਆਂ ਨੂੰ, ਮਿਲਦੇ ਆਂ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਛੋਟਾ ਜਿਹਾ ਬਣਾਇਆ ਸੀ, ਨਿੱਕਾ ਜਿਹਾ ਤੁਹਾਨੂੰ ਦਿਖਾਲਣ ਦੇ ਲਈ। ਨਵੇਂ ਵਲੌਗ।
ਮੈਂ ਰੋਟੀ ਨਹੀਂ ਦੇਣੀ, ਮੇਰਾ ਵਲੌਗ ਪੂਰਾ ਦਿਖਾਉਣਾ ਆ, ਕੰਮ ਮੇਰਾ ਪੂਰਾ ਦਿਖਾਉਣਾ ਮੈਂ।
ਚੱਲ ਲਿਆ, ਲਿਆ ਫਿਰ ਲਿਆ, ਲਿਆ। ਤੂੰ ਪਹਿਲਾਂ ਰੋਟੀ ਲਿਆ।
ਐਂਡ ਕਰਨ ਲੱਗਾ। ਚੱਲ ਠੀਕ ਆ, ਫਿਰ ਮੈਂ ਵੀ
ਲੈ, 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 ਚੱਲ ਰੋਟੀ ਲਿਆ, ਚੱਲ ਵਲੌਗ ਦੇ ਚੱਕਰ 'ਚ ਰੋਟੀ ਤੇ ਖਵਾਏਂਗੀ।
ਦਿਖਾ ਕਿ ਮੈਂ ਮੇਰੇ ਤੋਂ ਕਿੰਨਾ ਕੰਮ ਕਰਾਉਣਾ।
ਚੱਲ ਜਾ, ਜਾ ਰੋਟੀ ਲਿਆ। ਉਹ ਤਾਂ ਮੇਰੀ ਮਰਜ਼ੀ ਆ, ਦਿਖਾਉਣਾ ਜਾਂ ਨਹੀਂ ਦਿਖਾਉਣਾ। ਕੁਛ ਨਹੀਂ ਕਰਨ ਲੱਗੀ, ਬਸ ਤੂੰ ਗਾਇਬ ਹੋ ਗਈ ਇਹ ਤੋਂ ਬਾਅਦ ਰੋਟੀ ਬਣੀ ਬਣਾਈ ਆ ਨਾ, ਪਾ ਕੇ ਲਿਆਣੀ ਆ। ਚੱਲ ਲਿਆ, ਬਣਾ ਲਿਆ, ਜਾ ਬਣਾ ਲਿਆ, ਜਾ। ਚਲੋ 2 ਮਿੰਟ ਦੀ ਬ੍ਰੇਕ ਦਿੰਦੇ ਆ, ਰੋਟੀ ਆ ਲੈਣ ਦੋ, ਫਿਰ ਆਪਾਂ ਖਾਂਦੇ ਆ। Bye bye.